ਦੂਜੇ ਪਾਸੇ ਪੰਜਾਬ ਤਬਾਹ ਹੋ ਰਿਹਾ ਦੂਜੇ ਪਾਸੇ ਪੰਜਾਬ ਨੂੰ ਲੁੱਟਿਆ ਜਾ ਰਿਹਾ ਦੂਜੇ ਪਾਸੇ ਪੰਜਾਬ ਨੂੰ ਵੇਚਿਆ ਜਾ ਰਿਹਾ ਤੇ ਬਾਰੇ ਕੋਈ ਖਿਆਲ ਨਹੀਂ ਕੋਈ ਪ੍ਰਵਾਹ ਨਹੀਂ ਕਮਲੇ ਹੋਏ ਫਿਰਦੇ ਲੋਕ ਸ਼ਰਾਬਾਂ ਕਬਾਬਾਂ ਖੁਕੀਆਂ ਗੋਲੀਆਂ ਸਾਰਾ ਕੁਝ ਚੱਲ ਰਿਹਾ ਖੱਚ ਤੂੰ ਹੁਣ ਪੰਜਾਬ ਪਿੰਡਾਂ ਚ ਨਹੀਂ ਪੰਜਾਬ ਕਲੋਨੀਆਂ ਚ ਬਸਿਆ ਦਾ ਪੰਜਾਬ ਫਲੇਟਾਂ ਦੇਖਿਆ ਕਿ ਕੁੱਪੜਾ ਖੁੱਡੇ ਨੇ ਬਣਾਤੇ ਫਲੇਟ ਦੇ ਉਹਨਾਂ ਕੁੱਪੜਾਂ ਦੇ ਕੁੱਪੜਾ ਨੇ ਖੁੱਡੀਆਂ ਨੇ ਹੁਣ ਪੰਜਾਬ ਬਸਿਆ ਕਰੀਏ ਉਹਦੇ ਪੰਜਾਬ ਨਹੀਂ ਬਸੂਗਾ ਉਹਦੇ ਪਤਾ ਨਹੀਂ ਕੌਣ ਬਸੂਗਾ ਆਹ ਇਹ ਬਹੁਤ ਵੱਡੀ ਸ਼ਾਅ ਚੱਲ ਰਹੀ ਆ ਪੰਜਾਬ ਦੇ ਮੂਰਥ ਲੋਕੋ ਉਹ ਬੇਅਕਲ ਲੋਕ ਉਹ ਸੋਡੀ ਬੁੱਧੀ ਨੂੰ ਕੀ ਮੈਂ ਕੀ ਕਹਾਂ ਅਸਾਂ ਇਹਦੀ ਬੁੱਧੀ ਹਡੀ ਪ੍ਰਸ਼ਟ ਹੋ ਗਈ ਆ ਥੋੜਾ ਪਤਾ ਵਾਸਤਾ ਪੰਜਾਬ ਦੇ ਲੋਕੋ ਪੇਡਾਂ ਨਾ ਪੇਡਾਂ ਬਣ ਕੇ ਰੂਹ ਨਾਲ ਜੰਗਲ ਮਾਦੇ ਫਿਰੋ ਚੱਕ ਕੇ ਝੰਡੇ ਇਹਨਾਂ ਦੇ ਫਲਾਣੇ ਨੂੰ ਲਿਤਾਉ ਫਲਾਣੇ ਨੂੰ ਗੁੱਟਾ ਪਾਉ ਉਹ ਜ਼ਮੀਨਾਂ ਪੰਜਾਬ ਦੀਆਂ ਇਹ ਵੇਚੀ ਜਾਂਦਾ ਸਾਰੀਆਂ ਸਰਕਾਰੀ ਪ੍ਰਾਪਰਟੀਆਂ ਜਿੰਨੇ ਸਾਡੇ ਪਬਲਿਕ ਸੈਕਟਰ ਆ ਸਾਰੇ ਜਿੰਨੀਆਂ ਪੰਚਾਇਤੀ ਜ਼ਮੀਨਾਂ ਉਹਨਾਂ 'ਤੇ ਲਿਆ ਢਾੜ ਵੀ ਵੇਚੀ ਜਾਂਦੇ ਆ ਆਪ ਜਪਾਨ ਤੁਰਾ ਫਿਰਦਾ ਰਿਹਾ ਪਤਾ ਨਹੀਂ ਹੋਰ ਕਿੱਥੇ ਤੁਰਾ ਫਿਰਦਾ ਰਿਹਾ ਜਹਾਜ਼ਾਂ ਨਾਲ ਕੁਸੂਦੀਆ ਚੱਕੀ ਫਿਰਦਾ ਸੀ ਕਿ ਗੇਜਰੀਵਾਲ ਚੱਕੀ ਫਿਰਦਾ ਸੀ ਹੈਲੀਕਾਪਟਰ ਪੰਜਾਬ ਦਾ ਪੈਸੇ ਪੰਜਾਬ ਦੇ ਖਜ਼ਾਨੇ ਪੰਜਾਬ ਦੇ ਵਿੱਚੋਂ ਤੇਲ ਪੈਂਦਾ ਲੋਕਾਂ ਦੇ ਟੈਕਸ ਦੇ ਪੈਸੇ ਦੇ ਨਿਯਾਰੇ ਨਾਲ ਦਿੱਲੀ ਇਹਨਾਂ ਤੇਲ ਲੈ ਰਹੇ ਹਾਂ ਹਾਂ ਵੀ ਪੰਜਾਬੀਓ ਚੰਗੀਆਂ ਗੱਲਾਂ ਕੋਈ ਵਿਚਾਰ ਕੋਈ ਜਾਣਕਾਰੀ ਭਰਪੂਰ ਗੱਲਾਂ ਕੋਈ ਪੰਜਾਬ ਦੇ ਮੁੱਦਿਆਂ ਨਾਲ ਸੰਬੰਧਤ ਗੱਲਾਂ ਤਾਂ ਆਪਾਂ ਸੁਣਨਗੇ ਨਹੀਂ ਹੁੰਦੀਆਂ ਆਤ ਹੀ ਨਹੀਂ ਰਹੀ ਸਾਡੀ ਮੈਂ ਦੇਖਦਾ ਹਾਂ ਉਹਨਾਂ ਸਾਡੇ ਪੰਜਾਬੀਆਂ ਦੀ ਮਾਨਸਿਕਤਾ ਕਿ ਜੇ ਕੋਈ ਸਰਦਾਰ ਹਮੀਰ ਸਿੰਘ ਵਰਗਾ ਬਹੁਤ ਹੀ ਅਹਿਮ ਮੁੱਦਿਆਂ ਬਾਰੇ ਜਾਣਕਾਰੀ ਦੇ ਰਿਹਾ ਹੁੰਦਾ ਤਾਂ ਉਹਨੂੰ 5000 ਬੰਦਾ ਮਸਾਂ ਸੁਣਦਾ ਹੈ ਕਈ ਦਿਨਾਂ ਚੋ ਵੀ ਤੇ ਜੇ ਕੋਈ ਬੀਬੀ ਸੜਕ ਤੇ ਖੜ ਕੇ ਕੋਈ ਕਿਸੇ ਪੁਲਿਸ ਵਾਲੇ ਦੇ ਗੱਲ ਪਾਈ ਜਾਂਦੀ ਆ ਹਗਾਮਾ ਕਰ ਦਿੰਦੀ ਆ ਤਾਨੂੰ 5-5000 ਬੰਦਾ ਸਿੱਧਾ ਲਾਈਵ ਦੇਖ ਰਿਆ ਹੁੰਦਾ ਇੱਥੇ ਖੜੀ ਹੈ ਸਾਡੀ ਮਾਨਸਿਕਤਾ ਪੰਜਾਬੀਓ ਸੋ ਅੱਜ ਮੈਂ ਗੱਲ ਕਰਨੀ ਆ ਕਿ ਬੜੇ ਅਹਿਮ ਤੇ ਗੰਭੀਰ ਮੁੱਦਿਆਂ ਦੇ ਉੱਤੇ ਜਿਵੇਂ ਕਿ ਮੈਂ ਉੱਪਰ ਲਿਖਿਆ ਕਿ ਰੂੜੀਆਂ ਤੇ ਕੌਣ ਫਿਰਦਾ ਹੁੰਦਾ ਆਪਾਂ ਆਮ ਤੌਰ ਤੇ ਜਾਣਦੇ ਪਿੰਡਾਂ 'ਚ ਰੂੜੀਆਂ ਤੇ ਮੂੰਹ ਮਾਰਦਾ ਕੌਣ ਫਿਰਦਾ ਹੁੰਦਾ ਹੁਣ ਮੈਂ ਇਹਨਾਂ ਲੋਕਾਂ ਨੂੰ ਕੀ ਕਹਾਂ ਜਿਹੜੇ ਝੰਡੇ ਚੱਕੀ ਫਿਰਦੇ ਆ ਰੂੜੀਆਂ ਤੇ ਜੰਗਲਮਾਦ ਦੇ ਫਿਰਦੇ ਆ ਸਾਹੌਸਾਈ ਹੋਏ ਫਿਰਦੇ ਆ ਗਲੀਆਂ ਗਲੀ ਭੱਜੇ ਫਿਰਦੇ ਆ ਕੋਈ ਬੌਕਰ ਦਾ ਝੰਡਾ ਚੱਕ ਕੇ ਕੋਈ ਬਾਦਲਾਂ ਦਾ ਚੱਕ ਕੇ ਕੋਈ ਕਾਂਗਰਸ ਦਾ ਨਾਰਾ ਚੱਕ ਕੇ ਕੋਈ ਭਾਜਪੀ ਦਾ ਚੱਕ ਕੇ ਦੂਜੇ ਪਾਸੇ ਪੰਜਾਬ ਤਬਾਹ ਹੋ ਰਿਹਾ ਦੂਜੇ ਪਾਸੇ ਪੰਜਾਬ ਨੂੰ ਲੁੱਟਿਆ ਜਾ ਰਿਹਾ ਦੂਜੇ ਪਾਸੇ ਪੰਜਾਬ ਨੂੰ ਵੇਚਿਆ ਜਾ ਰਿਹਾ ਉਹਦੇ ਬਾਰੇ ਕੋਈ ਖਿਆਲ ਨਹੀਂ ਕੋਈ ਪਰਵਾਹ ਨਹੀਂ ਕਮਲੇ ਹੋਏ ਫਿਰਦੇ ਲੋਕ ਸ਼ਰਾਬਾਂ ਕਬਾਬਾਂ ਉੱਕੀਆਂ ਗੋਲੀਆਂ ਸਾਰਾ ਕੁਝ ਚੱਲ ਰਿਹਾ ਹੈ ਖਿੱਚ ਤੂ ਸਾਰਾ ਜੋਰ ਜਮਾਈ ਕਰ ਰਹੇ ਨੇ ਇਹਨਾਂ ਵੋਟਾਂ ਦੇ ਵਿੱਚ ਪਰ ਮੈਂ ਤੁਹਾਨੂੰ ਮੇਰਾ ਵੀਰ ਧਿਆਨ ਨਾਲ ਸੁਣ ਲਿਓ ਪੰਜਾਬ ਦੇ ਲੋਕੋ ਭੇਡਾਂ ਨਾ ਬਣੋ ਭੇਡਾਂ ਨਾ ਬਣੋ ਭੇਡਾਂ ਬਣ ਕੇ ਝੰਡੇ ਨਾ ਚੱਕੋ ਭੇਡਾਂ ਬਣ ਕੇ ਰੂੜੀਆਂ ਤੇ ਨਾ ਜੰਗਲ ਮਾਦੇ ਫਿਰੋ ਨਾ ਇਹਨਾਂ ਗਦਾਰਾਂ ਮਗਰ ਭੱਜੇ ਫਿਰੋ ਬਰਬਾਦ ਕਰਤਾ ਪੰਜਾਬ ਇਹਨਾਂ ਨੇ ਧਿਆਨ ਨਾਲ ਸੁਣ ਲਓ ਮੇਰੀ ਗੱਲ ਨੂੰ ਸ਼ੁਰੂ ਤੋਂ ਲੈ ਕੇ ਖੀਤ ਤੱਕ ਸੁਣ ਲਿਓ ਤੇ ਸਾਂਝਾ ਕਰਦੇ ਜਾਇਓ ਮੈਂ ਪਹਿਲੇ ਕਿਹਾ ਕੋਈ ਜਿਹਦੀ ਗੱਲ ਦਾ ਕੋਈ ਮੂੰਹ ਨਾ ਸਿਰ ਨਾ ਕੋਈ ਲੈਣਾ ਨਾ ਦੇਣਾ ਉਹਨੂੰ ਤੁਸੀਂ ਹਜ਼ਾਰਾਂ ਲੱਖਾਂ ਬੰਦਾ ਸੁਣ ਲੈਂਦਾ ਜਿਹੜੀ ਕੰਮ ਦੀ ਗੱਲ ਹੁੰਦੀ ਉਹ ਸੰਕੜੇ ਵੀ ਨਹੀਂ ਸੁਣਦੇ ਉਹਨੂੰ ਤੋਂ ਸੁਣ ਲਿਓ ਮੇਰਾ ਵੀਰ ਧਿਆਨ ਨਾਲ ਪਹਿਲਾਂ ਮੈਂ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ ਕਿ ਕਿਸ ਤਰੀਕੇ ਨਾਲ ਇਹ ਪੰਜਾਬ ਨੂੰ ਵੇਚਣ ਤੇ ਲੱਗਿਆ ਹੋਇਆ ਆ ਜਿੰਨੇ ਦਿੱਲੀ ਦੇ ਲੁਟੇਰੇ ਜਿੰਨੇ ਦਿੱਲੀ ਦੇ ਧਾੜਵੀ ਜਿੰਨੀ ਬਰਬਾਦੀ ਇਹਨਾਂ ਨੇ ਪਿਛਲੇ 34 ਸਾਲਾਂ 'ਚ ਪੰਜਾਬ ਦੀ ਕਰਤੀ ਪਿਛਲੇ 50 ਸਾਲ 'ਚ ਨਹੀਂ ਹੋਈ ਹੋਣੀ ਕੀਤੀ ਉਹਨਾਂ ਨੇ ਵੀ ਅਗਦਾਰਾਂ ਨੇ ਪਹਿਲਾਂ ਵਾਲਿਆਂ ਨੇ ਵੀ ਪਰ ਇਹਨਾਂ ਨੇ ਉਹ ਸਾਰਾ ਕੰਮ ਪਿਛਲੇ 30 40 ਸਾਲ ਦਾ 4 ਸਾਲ 'ਚ ਹੀ ਨਿਵੇੜਤਾ ਆ ਧਿਆਨ ਮਾਰ ਲਿਓ ਮਹਾਲੀ ਦੇ ਵਿੱਚ ਇਹਨਾਂ ਨੇ ਕੀ ਕਰ ਰਹੇ ਆ ਮਹਾਲੀ ਧਿਆਨ ਸੁਣ ਲਿਓ ਲੋਕਾਂ ਲੋਕਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਮਹਾਲੀ ਪਿੰਡਾਂ ਦੇ ਲੋਕਾਂ ਨੂੰ ਜਿਹੜਾ 에어ਪੋਰਟ ਤੋਂ ਟੰਗੋਰੀ ਰੋਡ ਆ ਉਹਦੇ ਉੱਤੇ ਇਹ ਇਹਨਾਂ ਨੇ ਜ਼ਮੀਨ ਜਿਹੜੀ ਇੱਕ ਉੱਥੇ ਇਹਨਾਂ ਨੇ ਐਕਵਾਇਰ ਕਰਨੀ ਹੈ ਇੱਕ ਜ਼ਮੀਨ ਇਹਨਾਂ ਨੇ ਨਿਊ ਚੰਡੀਗੜ੍ਹ ਦੇ ਵਿੱਚ ਪੰਜ ਥਾਂਾਂ ਇਹਨਾਂ ਨੇ ਸਿਲੈਕਟ ਕੀਤੀਆਂ ਨੇ ਉੱਥੇ 5100 ਕਿੱਲਾ ਇਹਨਾਂ ਨੇ ਇਹ ਮਹਾਲੀ ਦੇ ਵਿੱਚ ਵਿੱਚ ਜ਼ਮੀਨਾਂ ਦੱਬਣ ਜਾ ਰਹੇ ਛੋਡੀਆਂ ਕਹਿੰਦੇ ਨੌ ਤਾਂ ਸੈਕਟਰ ਬਣਾਉਣੇ ਆ ਨਵੇਂ ਉੱਥੇ ਤੇ ਦੋ ਜਿਹੜੇ ਨਵੇਂ ਉੱਥੇ ਹੈਗੇ ਛੋਡੇ ਟਾਊਨਸ਼ਿਪ ਬਣਾਉਣੇ ਆ ਹੁਣ ਇਹ ਧਿਆਨ ਮਾਰਿਓ ਜਿਹੜੇ ਨੌ ਸੈਕਟਰ ਬਣਨੇ ਆ ਨਵੇਂ 5100 ਏਕੜ ਜ਼ਮੀਨ ਰੋਕਣੀ ਆ ਦੋ ਟਾਊਨਸ਼ਿਪ ਬਣਨੇ ਆ ਉਥੇ ਬਸਣਾ ਕਿਨੇ ਪੰਜਾਬੀਆਂ ਨੇ ਸਾਡੇ ਇੱਕ ਇੱਕ ਜਵਾਕ ਆ ਕੋਈ ਚੱਟੇ ਨਾਲ ਮਰ ਗਿਆ ਕੋਈ ਬਾਹਰ ਵਾ ਗਿਆ ਪੰਜਾਬੀ ਦਾ ਘਟ ਗਿਆ ਇੱਥੋਂ 1.5 ਤੋਂ 2 ਲੱਖ ਬੰਦਾ ਇਹਨਾਂ ਨੇ ਲਿਆ ਕੇ ਬਸਾਉਣਾ ਕਿੱਥੋਂ ਲਿਆ ਕੇ ਬਸਾਉਣਾ ਕਿਸ ਨੂੰ ਪਹਿਲਾਂ ਹੀ ਪਤਾ ਜਿਵੇਂ ਬਸ ਰਿਹਾ ਬੰਦਾ ਜਿਵੇਂ ਚੰਡੀਗੜ੍ਹ 'ਚ ਪੰਜਾਬੀ ਦਾ 12% ਰਹਿ ਗਏ ਤੇ ਜਿਵੇਂ ਮੈਂ ਪਹਿਲਾਂ ਵੀ ਕਹਿ ਰਹੇ ਹਾਂ ਕਿ ਪੰਜਾਬ ਦੇ ਬੱਚੇ ਆਉਣ ਲਈ ਪੰਜਾ ਸੱਤਾਂ ਹਾਲਾਂ ਤੁਸੀਂ 10-15% ਪੰਜਾਬ 'ਚ ਰਹਿ ਜਾਣੇ ਆ ਧਿਆਨ ਨਾਲ ਸੁਣਦੇ ਚੱਲਿਓ ਅੱਗੇ ਆ ਜਾਓ ਮਹਾਲੀ ਦਾ ਕੰਮ ਇਹਨਾਂ ਨੇ ਨਿਵੇੜਤਾ 5100 ਏਕੜ ਮਹਾਲੀ ਦੇ ਵਿੱਚ ਇਹ ਜ਼ਮੀਨ ਇਹਨਾਂ ਨੇ ਨਿਸ਼ਾਨਦੇਹੀ ਕਰਤੀ ਤੇ ਵੇਚਣ ਜਾ ਰਹੇ ਐ 12 ਕਿੱਲੇ ਇਹਨਾਂ ਨੇ ਜਿਹੜੀ ਮਹਾਲੀ ਦੀ ਮੰਡੀ ਬੋਰਡ ਦੀ ਜ਼ਮੀਨ ਆ ਉਹ ਵੇਚ ਚੁੱਕਿਆ ਇਹ ਮਹਾਲੀ ਦੇ ਸੈਕਟਰ 90 ਦੇ ਵਿੱਚ ਜਿਹਦੇ ਵਿੱਚ 23 ਕਿੱਲੇ ਜੰਗਲਾਤ ਮਹਿਕਮੇ ਦੇ ਆ ਉਹ ਵੀ ਇਹਨਾਂ ਨੇ ਪ੍ਰਾਈਵੇਟ ਬਿਲਡਰਾਂ ਨੂੰ ਗਮਾਡਾ ਨੂੰ ਗਮਾਡਾ ਦੇ ਹਵਾਲੇ ਕਰਤੀ ਉੱਥੇ ਗਾਹਾਂ ਬਿਲਡਰਾਂ ਨੂੰ ਉਹਨਾਂ ਨੇ ਵੇਚਣੀ ਐ ਤੇ ਉਹਦੇ ਬਦਲੇ ਜੰਗਲਾਤ ਕਹਿੰਦੇ ਜਿਹੜਾ ਜੰਗਲ ਲੱਗਿਆ ਹੋਇਆ ਮੋਹਾਲੀ ਦੇ ਵਿੱਚ 23 ਕਿੱਲੇ ਦੇ ਵਿੱਚ ਜਗ੍ਹਾ ਤਾਂ ਜ਼ਿਆਦੇ ਐ ਪਰ 23 ਕਿੱਲੇ ਜੰਗਲਾਤ ਉਹ ਚ ਕਹਿੰਦੇ ਉਹ 23 ਕਿੱਲੇ ਜੰਗਲਾਤ ਸੀ ਜਿਹੜੀ ਸੇਖੂਵਾਲ ਪਿੰਡ ਆ ਮੱਤੇਵੜੇ ਦੇ ਕੋਲੇ ਜਿੱਥੇ 500 ਏਕੜ ਜ਼ਮੀਨ ਦੇ ਉੱਤੇ 47 ਤੋਂ ਲੈ ਕੇ ਵਿਚਾਰੇ ਐਸਸੀ ਪਰਿਵਾਰ ਮਜਬੀ ਸਿੱਖਾਂ ਦਾ ਪਿੰਡ ਆ ਪੂਰਾ ਸੇਖੂਵਾਲ ਪਿੰਡ ਆ ਉਹ ਮਰਜੀ ਦੇ ਸਿੱਖ ਵਿਚਾਰੇ ਕਾਸਟ ਕਰ ਰਹੇ ਆਪਣਾ ਢੱਡ ਪਾਲ ਰਹੇ ਆਪਣੇ ਜਵਾਕ ਪਾਲ ਰਹੇ ਆ ਉਹ ਜ਼ਮੀਨ ਉਹਨਾਂ ਕੋਲੋਂ ਖੋਹ ਕੇ ਕਹਿੰਦੇ ਅਸੀਂ ਉੱਥੇ ਲਾ ਰਹੇ ਆ ਉਹਨਾਂ ਕੋਲੋਂ ਕਬਜ਼ਾ ਸਰਕਾਰ ਲੈ ਚੁੱਕੀ ਆ ਤੇ ਉਧਰੋਂ ਤੇ ਹੀ ਕਿੱਲੇ ਤੇ ਜਿਹੜੀ ਦੂਜੀ ਜ਼ਮੀਨ ਹੈ ਉਹ ਸਾਰੀ ਕਹਿੰਦੇ ਅਸੀਂ ਵੇਚ ਦੇਣੀ ਹੈ ਇਹਦਾ ਮਹਾਲੀ ਦੇ ਹਾਲਾਤ ਨੇ ਬਠਿੰਡੇ ਜਿਹੜੀ ਥਰਮਲ ਕਲੋਨੀਆਂ ਬਠਿੰਡੇ ਦੀ ਉਹਦੇ ਬਲਾਕ ਸੀ ਤੇ ਬਲਾਕ ਬੀ ਬੀ ਤੇ ਬਲਾਕ ਸੀ ਦੇ ਵਿੱਚ 168 ਕਿੱਲੇ ਦੀ ਨਿਸ਼ਾਨਦੇਹੀ ਕਰਤੀ ਠੇਕਾ ਉਹਨੂੰ ਢਾਉਣ ਦਾ ਦੇ ਦਿੱਤਾ ਉਹ ਵੀ 168 ਕਿੱਲੇ ਦੀਆਂ ਰਿਓੜੀਆਂ ਵੰਡ ਦਿੱਤੀਆਂ ਇਹਨਾਂ ਨੇ ਪ੍ਰਭੂ 90 ਕਿੱਲੇ ਪੀਐਸਪੀਸੀਐਲ ਦੀ ਜ਼ਮੀਨ ਜਿਹੜੀ ਪਟਿਆਲੇ ਦੇ ਵਿੱਚ ਉਹਦੀਆਂ ਰਿਓੜੀਆਂ ਵੰਡਤੀਆਂ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਆ ਬਾਗਬਾਨੀ ਵਿਭਾਗ ਦੀ ਜ਼ਮੀਨ ਪੰਜਾਬ ਐਗਰੋ ਦੀ ਜ਼ਮੀਨ ਆ ਅਹੀਂ ਪਟਿਆਲੇ ਬਰਨਾਲਾ ਸਰੂਰ ਹੋਰ ਜ਼ਿਲ੍ਹਿਆਂ ਦੇ ਵਿੱਚ ਅੰਮ੍ਰਿਤਸਰ ਜਾਂ ਹੋਰ ਜ਼ਿਲ੍ਹਿਆਂ ਦੇ ਵਿੱਚ ਲੰਦਰ ਵਗੈਰਾ ਦੇ ਵਿੱਚ ਇਹਨਾਂ ਨੇ ਨਿਸ਼ਾਨਦੇਹੀਆਂ ਕਰਤੀਆਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਹ ਸਾਰੀ ਜ਼ਮੀਨ ਇਹ ਚੱਕ ਦੇਣੀ ਹੈ ਲੋਕਾਂ ਨੂੰ ਆਇਆ ਸਰਕਾਰੀ ਜ਼ਮੀਨ ਹੈ ਕਿਸੇ ਪੀਡਬਲਯੂਡੀ ਦੀ ਹੈ ਕਿਸੇ ਬਿਜਲੀ ਬੋਰਡ ਦੀ ਹੈ ਕਿਸੇ ਮੰਡੀ ਬੋਰਡ ਦੀ ਹੈ ਕਿਸੇ ਖੇਤੀਬੜੀ ਯੂਨੀਵਰਸਿਟੀ ਦੀ ਹੈ ਆਪਾਂ ਕੀ ਲੈਣਾ ਆਪਾਂ ਨੂੰ ਕੀ ਹੈ ਆ ਜਿੰਨੇ ਮਹਾਲੀ ਦੇ ਪਿੰਡ ਇਹਨਾਂ ਨੇ ਨਗਰ ਨਿਕਮ ਦੇ ਅਧੀਨ ਲਿਆਂਦੇ ਜਿਹੜੀ ਉਹ ਉਹਨਾਂ ਪਿੰਡਾਂ ਦੇ ਵਿੱਚ ਜਿੰਨੀ ਪੰਚਾਇਤੀ ਜ਼ਮੀਨ ਪਈ ਹੈ ਉਹ ਇਸੇ ਕਰਕੇ ਨਗਰ ਨਗਰ ਕਹਿੰਦੇ ਵਿੱਚ ਲਿਆਂਦੇ ਵੀ ਉਹ ਸਾਰੀ ਪੰਚਾਇਤੀ ਜ਼ਮੀਨ ਵੇਚਣੀ ਹੈ ਹੌਲੀ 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 ਪੰਜਾਬ ਸੂੰਗੜਦਾ ਸੂੰਗੜਦਾ ਤਰਿਆ ਜਾ ਰਿਹਾ ਸੂੰਗੜਦਾ ਤਰਿਆ ਜਾ ਰਿਹਾ ਘਟਦਾ ਤਰਿਆ ਜਾ ਰਿਹਾ ਪਿਛਲੇ 5 ਸਾਲਾਂ 'ਚ ਰਿਕਾਰਡ ਬੋਲਦਾ ਹੈ ਮੈਂ ਨਹੀਂ ਬੋਲਦਾ ਰਿਕਾਰਡ ਬੋਲਦਾ ਅੰਕੜੇ ਬੋਲਦੇ ਆ ਪਿਛਲੇ 5 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ 30000 ਏਕੜ 30000 ਕੱਲ੍ਹਾ ਕਲੌਨੀਆਂ ਚ ਰੁਕ ਚੁੱਕਿਆ ਪੰਜਾਬ ਦਾ ਪਿਛਲੇ 5 ਸਾਲ ਦਾ ਰਿਕਾਰਡ ਹੈ ਹਸਾਬ ਲਾ ਲਓ ਕਿੱਧਰ ਨੂੰ ਜਾ ਰਹੀ ਹੈ ਕਹਾਣੀ ਕੱਲੀਆਂ ਕਲੌਨੀਆਂ ਦੀ ਗੱਲ ਕਰਦਾ ਮੈਂ ਜਿਹੜਾ ਛੜਕਾਂ ਚ ਰੁਕਿਆ ਕੋਈ ਰੇਲ ਦੀਆਂ ਲੀਹਾਂ ਚ ਰੁਕਿਆ ਕੋਈ ਹੋਰ ਕਾਰਖਾਨਿਆਂ ਚ ਰੁਕਿਆ ਉਹ ਅੱਡਾ ਕੱਲੀਆਂ ਕਲੌਨੀਆਂ ਸ਼ਹਿਰ ਖਾ ਗੇ ਪਿੰਡਾਂ ਨੂੰ ਸ਼ਹਿਰ ਖਾ ਗੇ ਹੁਣ ਪੰਜਾਬ ਪਿੰਡਾਂ ਚ ਨਹੀਂ ਪੰਜਾਬ ਕਲੌਨੀਆਂ ਚ ਬਸਿਆ ਕਰੂਗਾ ਦਿਖਿਆ ਕਰੂਗਾ ਪੰਜਾਬ ਫਲੇਟਾਂ ਚ ਦਿਖਿਆ ਕਰੂ ਕੋਕੜ ਦੇ ਖੁੱਡੇ ਜਿਹੜੇ ਬਣਾਤੇ ਫਲੇਟ ਦੇ ਸੁਣੋ ਕੁਕੜਾਂ ਕੁਕੜਾਂ ਦੇ ਖੁੱਡਾਂ ਚ ਹੁਣ ਪੰਜਾਬ ਬਸਿਆ ਕਰੂਗਾ ਉਥੇ ਪੰਜਾਬ ਨਹੀਂ ਬਸੂਗਾ ਉਥੇ ਪਤਾ ਨਹੀਂ ਕੌਣ ਬਸੂਗਾ ਆ ਕੀ ਇਹ ਬਹੁਤ ਵੱਡੀ ਸ਼ਾਅ ਚੱਲ ਰਹੀ ਆ ਪੰਜਾਬ ਦੇ ਮੂਰਖ ਲੋਕੋ ਉਹ ਬੇਅਕਲ ਲੋਕੋ ਉਹ ਛੋਡੀ ਬੁੱਧੀ ਨੂੰ ਕੀ ਮੈਂ ਕੀ ਕਹਾਂ ਤੁਹਾਨੂੰ ਐਡੀ ਬੁੱਧੀ ਹੜੀ ਪ੍ਰਸ਼ਟ ਹੋ ਗਈ ਆ ਆ ਸਾਰਾ ਛੋਡਾ ਲੈ ਕੇ ਪਟਾਣਕੋਟ ਤੋਂ ਲੈ ਕੇ ਫਾਿਲਕਾ ਤੱਕ ਜਿੰਨਾ ਬਾਰਡਰ ਦੇ ਨਾਲ-ਨਾਲ ਏਰੀਆ ਲੱਗਦਾ ਸਾਰਾ ਤੁਹਾਡਾ ਹਾਈਵੇ ਦੇ ਨਾਲ-ਨਾਲ ਜਿੰਨੀਆਂ ਤੁਹਾਡੀਆਂ ਜਮੀਨਾਂ ਨੇ ਉਹ ਸਾਰੀਆਂ ਗੁਜਰਾਤ ਦੇ ਵਪਾਰੀ ਲੈ ਚੁੱਕੇ ਆ ਇੱਕ ਵੀ ਬੰਦੇ ਕੋਲ ਆਪਣੀ ਕੋਲ ਜ਼ਮੀਨ ਨਹੀਂ ਰਹੀ ਆ ਪਿੱਛੇ ਮੇਰੇ ਮਿੱਤਰ ਨੇ ਕੋਈ ਇੱਥੇ ਕੰਮ ਕਰਨਾ ਸੀਗਾ ਮੈਂ ਪਤਾ ਕੀਤਾ ਮੈਂ ਆ ਯਾਰ ਕੋਈ ਇੱਥੋਂ ਬਰਹੰਡੇ ਤੋਂ ਲੈ ਕੇ ਬਰਨਾਲੇ ਸੰਗੂਰ ਤੱਕ ਕੋਈ ਹਾਈਵੇ ਤੇ ਜ਼ਮੀਨ ਮਿਲ ਜੇ ਆ ਜਿਹੜੇ ਡੀਲਰ ਹੁੰਦੇ ਪ੍ਰਾਪਰਟੀ ਡੀਲਰ ਉਹਨੂੰ ਪੁੱਛਿਆ ਉਹ ਕਹਿੰਦੇ ਭਾਈ ਆਪਣੇ ਬੰਦੇ ਕੋਲ ਤਾਂ ਜ਼ਮੀਨ ਹੀ ਹੈ ਨਹੀਂ ਓ ਕਮਲੇ ਲੋਕੋ ਕਮਲੇ ਲੋਕੋ ਪੈਸਾ ਨਹੀਂ ਖਰਦਣਾ ਤੁਹਾਨੂੰ ਕਿੰਨੇ ਵਾਰੀ ਕਿਹਾ ਚਾਹੇ ਅਰਬਾਂ ਰੁਪਇਆ ਵਟ ਲਓ ਫੋਖਰ ਬਣੇ ਦੇ ਵਿੱਚ ਤੁਸੀਂ ਮਹਿੰਗੀਆਂ ਗੱਡੀਆਂ ਵੱਡੇ ਟਰੈਕਟਰਾਂ ਬਾਧੂ ਖਰਚੇ ਵਿਆਹ ਚੱਕ ਲਿਆ ਹੁਣ ਬਿਆਂ ਦਾ ਡੂੰਡਾ ਤੁਸੀਂ ਜਨਾਨੀ ਵੱਡੀ ਵੱਡਾ ਇੱਥੇ ਗੱਡੀ ਤੇ ਮੈਂ ਦੇਖਦਾ ਨਾ ਤੌਰ ਤੇ ਲੋਕ ਜਾਂਦੇ ਆ ਨੋਵਾ ਨੰਗ ਰਹੀ ਹੈ ਫਾਰਚੂਨਰ ਨੰਗ ਰਹੀ ਹੈ ਵੱਡੀਆਂ ਗੱਡੀਆਂ ਨੰਗਦੀਆਂ ਇੱਕ ਬੰਦਾ ਇੱਧਰ ਸਟਰੀਟ ਤੇ ਬੈਠਾ ਨਾਲ ਦੇ ਘਰ ਵਾਲੀ ਬੈਠੀ ਹੈ ਗੁਨਾਰਨੀ ਘਰਾਣੀ ਦੇ ਗਾਹਾਂ ਦੀ ਗਾਹਾਂ ਪਿਆ ਹੋਣਾ ਚਲੋ ਅਸੀਂ ਸ਼ਾਪਿੰਗ ਕਰਨ ਚੱਲਦੇ ਆਂ ਪਰ ਲੱਖ ਦੋ ਲੱਖ ਨੂੰ ਉੱਥੇ ਤੇਲ ਲਾਏ ਆਉਂਦੇ ਆ ਫੂਕ ਕੇ ਆਉਂਦੇ ਆ ਫਿਰ ਵਿਆਜ ਫੂਕ ਦਿੰਦੇ ਆ ਕੰਮ ਅਸੀਂ ਕਰਨੇ ਨਹੀਂ ਕਿੰਨਾ ਚਿਰ ਜ਼ਮੀਨਾਂ ਵੇਚ ਕੇ ਕੰਮ ਤੇ ਲੁਧਿਆੜੀਆਂ ਹੋਣੀਆਂ ਨਹੀਂ ਸੁੱਥੋਂ ਸੰਭਲ ਆਪਣੀ ਧਰਤੀ ਨੂੰ ਕਿਸੇ ਵੀ ਕੀਮਤ ਤੇ ਤੁਹਾਡੀ ਜ਼ਮੀਨ ਨਹੀਂ ਛੱਡਣੀ ਨਾ ਨੇ ਮੇਰੀ ਗੱਲ ਚੇਤੇ ਰੱਖੋ ਤੁਸੀਂ 50 ਕਰੋੜ ਮੰਗੋ 100 ਕਰੋੜ ਦੇਣਗੇ ਸਾਰੇ ਹਾਈਵੇ ਦੇ ਉੱਤੇ ਨੋਟ ਕਰ ਲਿਓ ਤੁਸੀਂ ਆਪਣੇ ਆਲੇ-ਦਲੇ ਹਾਈ ਬੈਲ ਨੋਟ ਕਰ ਲਓ ਆਪਣੇ ਜ਼ਿਮੀਂਦਾਰ ਭਰਾ ਹਾਈਵੇ ਰੋ ਤੋਂ ਜ਼ਮੀਨਾਂ ਵੇਚ ਚੁੱਕੇ ਆ ਉਹ ਵੀ ਸਸਤੇ ਭਾਵਾਂ 'ਚ ਵੇਚ ਚੁੱਕੇ ਆ ਪਰ ਨਹੀਂ ਸੋਨੂੰ ਅਕਲ ਨਹੀਂ ਆਉਣੀ ਇਹਨਾਂ ਗੱਲਾਂ ਨਾਲ ਸੋਨੂੰ ਨਹੀਂ ਆ ਕਲ ਆਉਣੀ ਜਿੰਨਾ ਮਰਜੀ ਅਸੀਂ ਕਲਪੀ ਜਾ ਕੇ ਜਿੰਨਾ ਮਰਜੀ ਸੜਾ ਖਲੇਜਾ ਮੈਦਾਨਦਰੋਂ ਯਾਰ ਜਦੋਂ ਪੰਜਾਬ ਦੇ ਹਾਲਾਤ ਹੋਈ ਜਾਂਦੇ ਆ ਦੇਖ ਕੇ ਨਾ ਸੋਡੇ ਭਲੇ ਜ਼ਮੀਨਾਂ ਰਹੀਆਂ ਆ ਨੌਕਰੀਆਂ ਦੀ ਗੱਲ ਸੁਣ ਲਓ ਆ ਜੀ ਇੱਕ ਹੋਰ ਸੁਣ ਲੋ ای ڈبل اس ای ڈبلیو ਅਸੀਂ ਦਿੱਤਾ ਹੈ ਤੇ ਇਹਨਾਂ ਨੇ 224 ਮਾਰਚ ਦੇ ਵਿੱਚ ਸਰਕਾਰ ਨੇ ਕਿਹਾ ਸੀਗਾ ਮਤਾ ਪਾਇਆ ਸੀ ਵੀ ਅਸੀਂ ਜਿਹੜੇ ਗਰੀਬਾਂ ਨੂੰ ਕੋਈ ਘਰ ਬਣਾਉਣੇ ਆ ਕੋਈ ਫਲੈਟ ਬਣਾਉਣੇ ਆ ਅਸੀਂ ਬਣਾ ਕੇ ਦੇਵਾਂਗੇ ਜਿਹੜੇ ਬਿਲਡਰ ਸਾਡੇ ਕੋਲ ਪੈਸੇ ਜਾਮਾ ਖਰਾ ਦੇਣ ਬਣਾ ਤੇ ਗਰੀਬ ਕਿੱਥੇ ਰਹਿਣਗੇ ਇੱਕ ਵੀ ਕਿਸੇ ਕਲੌਨੀ ਦੇ ਵਿੱਚ ਮੈਨੂੰ ای ਡਬਲ ਐਸ ਦੇ ਤਹਿਤ ਕੋਈ ਫਲੈਟ ਕਟਿਆ ਦਿਖਾ ਦਿਓ ਅੱਗੇ ਆ ਜਾਓ 7 ਤਰੀਕ ਨੂੰ 7 ਤਰੀਕ ਨੂੰ ਐਸੇ ਸਾਲ 7 ਦਸੰਬਰ ਨੂੰ ਪੀਸੀਐਸ ਦਾ ਪੇਪਰ ਹੋਇਆ ਧਿਆਨ ਮਾਰਿਓ ਮੜਾ ਜਾ ਪੀਸੀਐਸ ਦਾ ਪੇਪਰ ਹੋਇਆ ਕਈ ਥਾਈਂ ਉਹਦੇ ਵਿੱਚ ਅੱਗੇ ਜਿਹੜੇ ਪੀਸੀਐਸ ਦੇ ਪੇਪਰ ਹੁੰਦੇ ਸੀਗੇ ਘੱਟੋ ਘੱਟ 20 ਤੋਂ 25 ਜਿਹੜੇ ਪ੍ਰਸ਼ਨ ਸੀਗੇ ਉਹ ਪੰਜਾਬ ਪੰਜਾਬੀ ਦੇ ਵਿੱਚ ਪੁੱਛੇ ਜਾਂਦੇ ਪੰਜਾਬੀਆ ਸੰਬੰਧ ਪੁੱਛੇ ਜਾਂਦੇ ਸੀ। ਐਸ ਵਾਰ ਇਹਨਾਂ ਨੇ ਕੀ ਕੀਤਾ ਉਹ ਸਾਰੇ 7 ਤੋਂ 8 ਪ੍ਰਸ਼ਨ ਪੁੱਛੇ ਗਏ ਆ ਨਾ ਮਾਤਰ। ਉਹਨਾਂ ਦੇ ਵਿੱਚ ਪੰਜਾਬ ਦਾ ਇਤਿਹਾਸ ਪੰਜਾਬ ਦੇ ਸੱਤ ਬਾਰੇ ਇਤਿਹਾਸ ਬਾਰੇ ਬਿਲਕੁਲ ਨਾ ਮਾਤਰ ਪੁੱਛਿਆ ਗਿਆ। ਜਿਹੜਾ ਕੁਆਲੀਫਿਕੇਸ਼ਨ ਦਾ ਇਹਨਾਂ ਦਾ ਸੀਗਾ ਪੇਪਰ ਕੁਆਲੀਫਿਕੇਸ਼ਨ ਪੇਪਰ ਦੇ ਵਿੱਚੋਂ ਵੀ ਪੰਜਾਬੀ ਗੈਰ ਵੀ ਕਰ ਦਿੱਤੀ ਗਈ ਹੈ। ਉਬਨੇ ਮੇ ਕੋਈ ਹਿਸਾਬ ਦਾ ਗਣਿਤ ਦਾ ਮੈਥ ਦਾ ਪੇਪਰ ਦੇ ਰਹੇ ਹੁੰਨੇ ਐ ਇਸ ਤਰੀਕੇ ਨਾਲ ਪੇਪਰ ਸੈੱਟ ਕੀਤਾ ਗਿਆ ਜਿਹੜਾ ਸਾਡੇ ਪਿੰਡਾਂ ਚੋਂ ਨੌਜਵਾਨ ਉੱਠ ਕੇ ਜਾਂਦੇ ਆ ਜਿੰਨਾ ਪੰਜਾਬ ਦੇ ਨੌਜਵਾਨਾਂ ਨੂੰ ਮੁੰਡੇ ਕੁੜੀਆਂ ਨੂੰ ਇਹਨਾਂ ਦਾ ਫਾਇਦਾ ਹੋਣਾ ਸੀਗਾ ਪੰਜਾਬੀ ਬੋਲੀ ਦਾ ਫਾਇਦਾ ਹੋਣਾ ਸੀਗਾ ਉਹ ਇਹਨਾਂ ਨੇ ਉਹਦੇ ਵਿੱਚੋਂ ਖਤਮ ਹੀ ਕਰਤਾ ਇਹ ਬਹੁਤ ਗਹਿਰੀ ਸ਼ਾਜਸ਼ਾ ਪੰਜਾਬ ਦੇ ਲੋਕੋ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਤੁਸੀਂ ਜਿਸ ਤਰੀਕੇ ਦੇ ਨਾਲ ਇਹ ਮਦਰ ਕੇ ਪੇਪਰ ਹੋ ਰਹੇ ਨੇ ਇਨਾਂ ਪੇਪਰਾਂ ਦੇ ਵਿੱਚ ਤੁਸੀਂ ਇਹ ਦੇਖੋ ਵੀ ਕਿਵੇਂ ਇਹ ਹੌਲੀ-ਹੌਲੀ ਜਿਹੜਾ ਇਹ ਪੰਜਾਬੀ ਬੋਲੀ ਨੂੰ ਖਤਮ ਕਰ ਰਹੇ ਆ ਗੁਰੂ ਰਵਿਦਾਸ ਜਿਹੜੀ ਯੂਨੀਵਰਸਿਟੀ ਹੈ ਅਜਿ ਦੇ ਵਾਲ ਯੂਨੀਵਰਸਿਟੀ ਆ ਹਾਰਪੁਰ ਉਹਦੇ ਵਿੱਚ 38 ਪੋਸਟਾਂ ਨਿਕਲੀਆਂ ਉਹਨਾਂ ਪੋਸਟਾਂ ਦੇ ਵਿੱਚ ਇਹਨਾਂ ਨੇ ਪੰਜਾਬੀ ਦੀ ਜਿਹੜੀ 1994 ਦਾ ਇੱਕ ਰੂਲ ਬਣਿਆ ਪੰਜਾਬ ਸਰਵ ਸਰੂਲ ਬਣਿਆ ਜਿਹੜਾ ਉਹਨੂੰ ਦਰਕਨਾਰ ਕਰਕੇ ਉਹਨੂੰ ਸ਼ੱਕੇ ਟੰਕ ਕੇ ਉਹਦੇ ਵਿੱਚੋਂ ਪੰਜਾਬੀ ਦੀ ਜਿਹੜੀ ਪੰਜਾਬੀ ਦਸ਼ਮਿਤਕ ਲਾਜ਼ਮੀ ਦੀ ਸ਼ਰਤ ਆਉ ਡਾਈ ਦਿੱਤੀ ਗਈ ਵੀ ਕਰਤੀ ਆਹੀਂ ਇਹਨਾਂ ਨੇ ਜਿਹੜੀਆਂ ਪਹਿਲਾਂ ਸਹਿਕਾਰੀ ਖੰਡ ਮਿਲਦੇ ਵਿੱਚ ਪੋਸਟਾਂ ਕੱਢੀਆਂ ਸੀਗੀਆਂ 160 ਪੋਸਟਾਂ ਉਹਦੇ ਵਿੱਚ ਇਹਨਾਂ ਨੇ ਪੰਜਾਬੀ ਦੀ ਸ਼ਰਤ ਜਿਹੜੀ ਉਹ ਬਿਲਕੁਲ ਖਤਮ ਕਰ ਦਿੱਤੀ ਅਚਕ ਖੋਰ ਧਿਆਨ ਦੇਣ ਸੁਣੋ ਮੜੀ ਗੱਲ ਇਤਨਾ ਆਪਣੀਆਂ ਪੋਸਟਾਂ ਕੱਢੀਆਂ ਨੇ ਸਥਾਨਕ ਸਰਕਾਰਾਂ ਵਿਭਾਗ ਦੇ ਵਿੱਚ ਬੰਦੇ ਰੱਖੇ ਨੇ ਉਹ ਪੇਪਰ ਲੀਕ ਹੋਇਆ ਪੇਪਰ ਲੀਕ ਹੋਣ ਦਾ ਬੜੇ ਵੱਡਾ ਪਦਰਥ ਰੌਲਾ ਪਿਆ ਪਰ ਇਹਨਾਂ ਨੇ ਜਿੱਥੇ ਭਵੰਤਮਾਨ ਦੂਜੇ ਪਾਸੇ ਡਰਾਮੇ ਕਰਦਾ ਕਿ ਫਲਾਨ ਸਟੇਜ ਤੇ ਪੇਪਰ ਲੀਕ ਹੋ ਗਿਆ ਜੀ ਫਲਾਨ ਸਟੇਜ ਤੇ ਪੇਪਰ ਲੀਕ ਹੋ ਗਿਆ ਉਹ ਜਿੱਥੇ ਪੇਪਰ ਲੀਕ ਹੋਣ ਦਾ ਰੌਲਾ ਪੈਂਦਾ ਉਥੇ ਉਹ ਪੇਪਰ ਰੱਦ ਹੋ ਜਾਂਦਾ ਉਹਨਾਂ ਯੁਕਤੀਆਂ ਰੱਦ ਹੋ ਜਾਂਦੀਆਂ ਨੇ ਪਰ ਇਹਨਾਂ ਨੇ ਬਹੁਤ ਇਹਨੂੰ ਕਾਲੀ ਹੈ ਕਿ ਛੇਤੀ ਛੇਤੀ ਅਸੀਂ ਉਹ ਜਿਹੜੀਆਂ ਨਿਯੁਕਤੀ ਪੱਤਰ ਅਸੀਂ ਦੇ ਦਿੱ ਗਏ ਜਿਹੜਾ ਸਥਾਨਕ ਸਰਕਾਰਾਂ ਵਿਭਾਗ ਦੇ ਵਿੱਚ ਇਹ ਇਹਨਾਂ ਨੇ ਸੀਨੀਅਰ ਅਸਿਸਟੈਂਟ ਰੱਖੇ ਸੀਗੇ ਉਹਦੀਆਂ ਪੋਸਟਾਂ ਨੇ ਉਹਦੇ ਵਿੱਚ ਧਿਆਨ ਮਾਰਿਓ 44 ਬੰਦਿਆਂ ਦੇ ਵਿੱਚੋਂ 44 ਬੰਦਿਆਂ ਦੇ ਵਿੱਚੋਂ 63 ਬੰਦੇ ਬਾਹਰ ਲਏ ਆ ਦੇਖ ਲਓ ਕਿੰਨੀ ਕਿੰਨੀ ਪਰਸੈਂਟ ਹੁਣ ਬਾਹਰਲੇ ਬੰਦੇ ਨਹੀਂ ਬਣ ਰਹੇ 44 ਬੰਦੇ ਜਿਹੜੇ ਪਹਿਲੇ 44 ਨੇ ਉਹਨਾਂ 36 ਬੰਦੇ ਬਾਹਰਲੇ ਸੂਬਿਆਂ ਦੇ ਜਿਹੜੇ ਇਹਨਾਂ ਨੇ ਪੇਪਰ ਲੀਕ ਹੋਣ ਦੇ ਰੌਲੇ ਦੇ ਬਾਵਜੂਦ ਵੀ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਨੇ ਹੁਣ ਦੇਖ ਲਓ ਕਿੰਨੇ ਕਿੰਨੀ ਸ਼ਾਸਤ ਦੇ ਨਾਲ ਤੇ ਕਿੰਨੇ ਇਹ ਮਤਲਬ ਕਿ ਤੇਜ਼ੀ ਦੇ ਨਾਲ ਬਾਹਰਲੇ ਬੰਦਿਆਂ ਨੂੰ ਲਗਾਤਾਰ ਬਿਠਾ ਰਹੇ ਨੇ ਅੱਛਾ ਅੱਜ ਦੀ ਇੱਕ ਹੋਰ ਗੱਲ ਸੁਣ ਲਓ ਭਾਸ਼ਾ ਵਿਭਾਗ ਦੇ ਵਿੱਚ 42 ਇਹਨਾਂ ਨੇ ਪੋਸਟਾਂ ਸੀਗੀਆਂ 42 ਪੋਸਟਾਂ ਸੀ ਉਹ ਨਿਯੁਕਤੀਆਂ ਜਿਹੜੀਆਂ ਸੀਗੀਆਂ ਰੱਦ ਕਰਤੀਆਂ ਉਹ ਉਹਦੀ ਵੀ ਨਜ਼ਰ ਦੇ ਲਈ ਦਿੱਲੀ ਵਾਲਿਆਂ ਦੀ ਪੈ ਗਈ ਹੋਣੀ ਆ ਉਹਤੇ ਵੀ ਵੀ ਇਹ ਚ ਅਸੀਂ ਆਪਣੇ ਬਾਹਰਲੇ ਬੰਦੇ ਲਿਆ ਕੇ ਕਿਵੇਂ ਫਿੱਟ ਕਰਨੇ ਆ ਇਹਦਾ ਚੋਰ ਮੋਰ ਨੂੰ ਪੰਜਾਬ ਦੇ ਬੰਦੇ ਫਿੱਟ ਹੋ ਗਈ ਉਹ ਰੱਦ ਕਰਤੀਆਂ ਇਹਨਾਂ ਨੇ ਉਹਦਰਾ ਦੁਬਾਰੇ ਕੋਈ ਨਾ ਕੋਈ ਪੰਜਾਬੀ ਦੀ ਸ਼ਰਤ ਖਤਮ ਕਰਕੇ ਜਾਂ ਕੋਈ ਹੋਰ ਇਹੋ ਜਿਹਾ ਤਰੀਕਾ ਇਹ ਹਤਕੰਡਾ ਅਪਣਾਉਣ ਕਿ ਜਿੱਥੇ ਪੰਜਾਬ ਦੇ ਮੁੰਡਿਆਂ ਜਾਂ ਕੁੜੀਆਂ ਨੂੰ ਨੌਕਰੀਆਂ ਉਹ ਨਾ ਮਿਲਣ ਅੱਛਾ ਹੁਣ ਇੱਕ ਗੱਲ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹ ਭਵਾਨ ਸਿਮ ਕਹਿੰਦਾ ਹੁੰਦਾ ਸੀ ਅਸੀਂ 300 ਪੋਸਟ 300 ਹਰ ਸਾਲ ਅਸੀਂ ਬੰਦੇ ਭਰਤੀ ਕਰਿਆ ਕਰਾਂਗੇ ਹੁਣ ਆਪਾਂ ਪੰਜਾਬ ਪੁਲਿਸ ਦੀ ਗੱਲ ਕਰਦੇ ਆਂ ਪੰਜਾਬ ਪੁਲਿਸ ਦੇ ਵਿੱਚ ਆਪਾਂ ਦੇਖੋ ਵੀ ਇਹ ਕਹਿੰਦੇ ਜੀ ਅਸੀਂ ਜਿਹੜੀ ਐਸਆਈ ਦੀ ਭਰਤੀ ਐ ਸਬ ਇੰਸਪੈਕਟਰ ਦੀ ਭਰਤੀ ਆ ਉਹ ਅਸੀਂ ਪ੍ਰਮੋਸ਼ਨ ਹੀ ਕਰਿਆ ਕਰਾਂਗੇ ਵੀ ਥੱਲੋਂ ਕੋਈ ਬੰਦਾ ਜਿਹੜਾ ਐਸਆਈ ਐਸਆਈ ਤੋਂ ਪ੍ਰਮੋਟ ਕਰਕੇ ਸਬ ਇੰਸਪੈਕਟਰ ਬਣਾ ਦਿਆ ਕਰਾਂਗੇ ਸਬ ਇੰਸਪੈਕਟਰ ਦੀ ਭਰਤੀ ਐਸਆਈ ਦੀ ਭਰਤੀ ਇੱਕ ਇੱਕ ਤਰੀਕੇ ਨਾਲ ਸਮਝੋ ਇਹਨਾਂ ਨੇ ਉਹ ਰਾਦੀ ਕਰਤੀ ਆ ਵੀ ਅਸੀਂ ਸਭ ਇਨਸਪੈਕਟਰ ਸਿੱਧੇ ਭਰਤੀ ਨਹੀਂ ਕਰਦੇ ਐਸਆਈ ਸਿੱਧੇ ਭਰਤੀ ਨਹੀਂ ਕਰਦੇ ਇਨਸਪੈਕਟਰ ਪਹਿਲੇ ਹੀ ਜਿਹੜੇ ਹੈਗੇ ਉਹ ਪੰਜਾਬ ਪੁਲਿਸ ਦੇ ਉਹ ਪਹਿਲੇ ਹੀ ਭਰਤੀ ਉਹ ਬਾਦਲਾ ਮੇਲੀ ਰੱਦ ਹੋ ਚੁੱਕੀ ਆ ਖਤ ਨਹੀਂ ਕਰਤੀ ਉਹਨਾਂ ਨੇ ਭਰਤੀ ਉਹ ਇਨਸਪੈਕਟਰ ਦੀ ਹੁਣ ਇਹਨਾਂ ਨੇ ਨਵਾਂ ਬੇਕਲਿਸ਼ਪਾਈ ਭਰਤੀ ਕਰਨੇ ਆ ਹੁਣ ਦੇਖੋ ਕੱਡਾ ਕੱਡੀ ਗੰਦੀ ਸਾਜ਼ਿਸ਼ ਇਹਨਾਂ ਦੀ ਗੰਦੇ ਦਿਮਾਗਾਂ ਦੀ ਉਪਜ ਇਹਨਾਂ ਦੀ ਜਿਹੜਾ ਆਪਣਾ ਪੰਜਾਬ ਦਾ ਕੋਈ ਨੌਜਵਾਨ ਕੋ ਮੁੰਡਾ ਕੁੜੀ ਸਿਪਾਈ ਭਰਤੀ ਹੋ ਗਿਆ ਉਹ ਕਿੱਥੋਂ ਤੱਕ ਜਾਊਗਾ ਹੱਦ हद जोर मार के ओ सेंस इंस्पेक्टर तक ਜਾਊਗਾ ਕੋਈ ਇਨਸਪੈਕਟਰ ਬਣ ਜੂ ਬਾਹਲਾ ਬੰਦਾ ਮਿਹਨਤੀ ਹੋ ਇਹ ਦੂਤੇ ਨਹੀਂ ਜਾਂਦਾ ਬਾਹਲੇ ਦਾ ਥੱਲੇ ਹੀ ਖੜ ਜਾਣਗੇ ਸਿਪਾਹੀ ਭਰਤੀ ਹੋ ਕੇ ਐਸਆਈ ਰਟਾਇਰ ਹੋ ਜਾਣਗੇ ਤੇ ਇੱਕ ਤਰੀਕੇ ਨਾਲ ਜਿਹੜੇ ਵੱਡੇ ਅਹੁਦਿਆਂ ਤੇ ਅਫਸਰ ਲਿਆਉਣੇ ਆ ਉਹ ਬਾਹਰੋਂ ਲਿਆ ਕੇ ਬਿਠਾਉਣੇ ਆ ਇੱਕ ਕਿੱਡੀਆਂ ਸਾਜਸ਼ਾ ਕੜੀਆਂ ਜਾ ਰਹੀਆਂ ਸਾਡੇ ਸਾਡੇ ਖਿਲਾਫ ਪੇਪਰ ਲੀਕ ਪੇਪਰਾਂ ਚੋਂ ਪੰਜਾਬੀ ਦੀ ਸ਼ਰਤ ਖਤਮ ਕਰਨੀ ਕਿੰਨੇ ਕਿੰਨੇ ਬੰਦੇ ਅਸੀਂ ਮੈਂ ਭਾਂਸਿਆ ਤੈਨੂੰ ਚੈਲੰਜ ਕਰਦਾ ਤੂੰ ਬਾਈਟ ਪੇਪਰ ਜਾਰੀ ਕਰ ਤੂੰ ਜੇ ਤੇਰੀ ਇੰਨੀ ਹਿੰਮਤ ਆ ਤਾਂ ਮੇਰੇ ਤੇ ਪਰਚਾ ਖਰਾਬੀ ਤੂੰ ਝੂਠ ਬੋਲਦਾ ਗੱਲ ਦਾ ਜਵਾਬ ਦੇ ਆ ਕੇ ਜਿੰਨੀਆਂ ਗੱਲਾਂ ਮੈਂ ਕਹਿ ਰਿਹਾ ਵੀ ਕਿਹੜੀਆਂ ਕਿਹੜੀਆਂ ਭਾਰਤੀਆਂ ਦੇ ਵਿੱਚ ਕਿੰਨੇ ਕਿੰਨੇ ਬੰਦੇ ਤੁਸੀਂ ਬਾਹਰੋਂ ਲਿਆ ਕੇ ਫਿੱਟ ਕੀਤੇ ਆ 100 ਮਗਰ 60 67 77 ਬੰਦੇ ਬਾਹਰਲੇ ਸੂਬਿਆਂ ਦੇ ਭਰਤੀ ਹੋ ਰਿਹਾ ਪੰਜਾਬ ਦੀਆਂ ਸਾਰੀਆਂ ਜਿੰਨੀਆਂ ਵੀ ਇਥੇ ਬਕਵਾਕ ਡਿਪਾਰਟਮੈਂਟਾਂ ਦੇ ਵਿੱਚ ਭਰਤੀਆਂ ਹੋ ਰਹੀਆਂ ਨੇ ਜੇ ਅਸੀਂ ਗਲਤਾਂ ਤੁਹਾਨੂੰ ਗਲਤ ਸਾਬਤ ਕਿਉਂ ਨਹੀਂ ਕਰਦੇ ਬਾਈ ਤੇ ਲੱਖੋ ਲਿਆ ਕੇ ਲੋਕਾਂ ਦੇ ਸਾਹਮਣੇ ਸਾਰੇ ਤੱਥ ਸਬੂਤ ਅੰਕੜੇ ਵੀ ਆਹ ਦੇਖੋ ਜੀ ਆ ਇੰਨੀਆਂ ਨਿਯੁਕਤੀਆਂ ਸੂਗੀਆਂ ਸੀਆਂ ਇਹ ਜੋ ਇੰਨੇ ਪੰਜਾਬੀ ਨੇ ਇੰਨੇ ਬਾਹਰ ਲਿਆ ਤੁਸੀਂ ਬਾਹਰਲੇ ਸੂਬਿਆਂ 'ਚ ਜਾ ਕੇ ਦੇਖੋ ਕੋ ਡੋਮਿਸਾਈਲ ਕੋਈ ਬੋਨਫਾਇਡ ਲਾਗੂ ਕਰਦਾ ਹਿਮਾਚਲ ਦੇਖ ਲਓ ਹੋਰ ਸੂਬਿਆਂ ਦੇਖ ਲਓ ਤੁਸੀਂ ਜਾ ਕੇ ਨੌਕਰੀ ਦੇ ਭਲਾਈ ਵੀ ਨਹੀਂ ਕਰ ਸਕਦੇ ਨੌਕਰੀਆਂ ਲੈਣੀਆਂ ਦੂਰ ਦੀ ਗੱਲ ਹੈ ਇਹ ਸ਼ੁਰੂ ਆਪਦਾ ਵਾਸਤਾ ਪੰਜਾਬ ਦੇ ਲੋਕੋ ਭੇਡਾਂ ਨਾ ਬਣੋ ਨਾ ਭੇਡਾਂ ਬਣ ਕੇ ਰੂੜੀਆਂ ਦੇ ਜੰਗਲ ਮਾਦੇ ਫਿਰੋ ਚੱਕ ਕੇ ਛੰਡੇ ਇਹਨਾਂ ਦੇ ਫਲਾਣੇ ਨੂੰ ਜਿਤਾਓ ਫਲਾਣੇ ਨੂੰ ਵੋਟਾਂ ਪਾਓ ਉਹ ਜ਼ਮੀਨਾਂ ਪੰਜਾਬ ਦੀਆਂ ਇਹ ਵੇਚੀ ਜਾਂਦਾ ਸਾਰੀਆਂ ਸਰਕਾਰੀ ਪ੍ਰਾਪਰਟੀਆਂ ਜਿੰਨੇ ਸਾਡੇ ਪਬਲਿਕ ਸੈਕਟਰ ਆ ਸਾਰੇ ਜਿੰਨੀਆਂ ਪੰਚੇਤੀ ਜ਼ਮੀਨਾਂ ਉਹਨੂੰ ਇਹ ਦਿੱਲੀ ਵਾਲੇ ਧਾੜ ਵੀ ਵੇਚੀ ਜਾਂਦੇ ਆ ਆਪੇ ਜਪਾਨ ਤਰ੍ਹਾਂ ਫਿਰਦਾ ਰਿਹਾ ਪਤਾ ਨਹੀਂ ਹੋਰ ਕਦੇ ਤੋਂ ਰਫਰਦਾ ਰਿਹਾ ਜਹਾਜ਼ ਦਾ ਮਗਰ ਕੋਈ ਸ਼ੋਧੀਆਂ ਚੱਕੀ ਫਿਰਦਾ ਸੀ ਕਿ ਕੇਜਰੀਵਾਲ ਚੱਕੀ ਫਿਰਦਾ ਸੀ ਹੈਲੀਕਾਪਟਰ ਪੰਜਾਬ ਦਾ ਪੈਸੇ ਪੰਜਾਬ ਦੇ ਖਜ਼ਾਨੇ ਪੰਜਾਬ ਦੇ ਵਿੱਚੋਂ ਤੇਲ ਪੈਂਦਾ ਲੋਕਾਂ ਦੇ ਟੈਕਸ ਦੇ ਪੈਸੇ ਦੇ ਨਿਜਾਰੇ ਲੈ ਕੇ ਦਿੱਲੀ ਦੇ ਲੁਟੇਰੇ ਲੈ ਰਹੇ ਆ ਅੱਜ ਜੰਨੀਆਂ ਜ਼ਮੀਨਾਂ ਵਿਕਣਗੀਆਂ ਹਜ਼ਾਰਾਂ ਏਕੜ ਜ਼ਮੀਨ ਇਹਨੇ ਵੇਚ ਦੇਣੀ ਐ ਸਾਂ ਲੁੱਟ ਕੇ ਦਿੱਲੀ ਲਈ ਲੈ ਜਾਣਗੇ ਅਕਲ ਨੂੰ ਹੱਥ ਮਾਰੋ ਯਾ ਅਕਲ ਨੂੰ ਹੱਥ ਮਾਰੋ ਅਕਲ ਦੇ ਅੰਨੇ ਲੋਕੋ ਅ ਜੰਨੀਆਂ ਮੈਂ ਗੱਲਾਂ ਕਰਦਾ ਭੇਡਾਂ ਬਣ ਕੇ ਨਾ ਭੇਡਾਂ ਬਣ ਕੇ ਅੱਖਾਂ ਮੀਚ ਕੇ ਅੱਖਾਂ ਬੰਦ ਕਰਕੇ ਨਾ ਇਹਨਾਂ ਨੇ ਮਗਰ ਤੁਰੇ ਫਿਰੋ ਜਿੰਦਾਬਾਦ ਜਿੰਦਾਬਾਦ ਕਰਦੇ ਆ ਸਵਾਲ ਆ ਆ ਗੱਲਾਂ ਕਰੋ ਵੀ ਤੁਸੀਂ ਕਰ ਕੀ ਰਹੇ ਹੋ ਪੰਜਾਬ ਨਾਲ ਆ ਜਿੰਨਾ ਰਹੇਗਾ ਸਾਲ ਰਹੇਗਾ ਜਮਾ ਜੇ ਨਾ ਬੇੜਾ ਤਬਾਹ ਕਰਕੇ ਗਿਆ ਮੇਰੀ ਗੱਲ ਯਾਦ ਰੱਖਿਓ ਜਮਤ ਧੋਕੇ ਤੁਰੂਗਾ ਸਾਨੂੰ ਇਹ ਆ ਮੇਰੀ ਗੱਲ ਮੈਂ ਕਰ ਰਿਹਾ ਕਿੰਨੇ ਬੰਦੇ ਸੁਣਦੇ ਹੋਣਗੇ ਨੂੰ 50 60 ਬੰਦੇ ਸੁਣਦੇ ਹੋਣੇ ਆ 70 ਬੰਦੇ ਸੁਣਦੇ ਹੋਣੇ ਆ ਉਹੀ ਗੱਲ ਸਾਡੀ ਲੋਕਾਂ ਦੀ ਇਹ ਬੁੱਧੀ ਸਾਡੀ ਗੱਲਾਂ ਨਹੀਂ ਕਿ ਬੁੱਧੀ ਚ ਪੈਣ ਲਗਾ ਸਾਡਾ ਨਾ ਹੋ ਹੀ ਕੀ ਜਾਂਦਾ ਯਾਰ ਵਾਪਰੀ ਕੀ ਜਾਂਦਾ ਪੰਜਾਬ ਦੇ ਨਾਲ ਰੱਬ ਦਾ ਬਾਸਤਾ ਹਲੇ ਵੀ ਬੇੜਾ ਓਏ ਹਲੇ ਵੀ ਸਮਝ ਜਾਓ ਹਲੇ ਵੀ ਸੰਭਲ ਜਾਓ ਨਹੀਂ ਰਹਿਣਾ ਪੱਲੇ ਤੁਹਾਡੇ ਕੁਝ ਵੀ ਨਹੀਂ ਰਹਿਣਾ ਨਾ ਤੁਹਾਡੀਆਂ ਜ਼ਮੀਨਾਂ ਨਾ ਰਜ਼ਗਾਰ ਨਾ ਨੌਕਰੀਆਂ ਕੱਖ ਨਹੀਂ ਰਹਿਣਨ ਕੱਖ ਵੀ ਨਹੀਂ ਛੱਡਣਾ ਜੁੱਤੀਆਂ ਮਾਰਨੀਆਂ ਥੋੜੇ ਜੁੱਤੀਆਂ ਮੇਰੀਆਂ ਪੈ ਰੀਆਂ ਹੋਰ ਬਹੁਤ ਬਹੁ ਪਹਿਣੀਆਂ ਯਾਦ ਰੱਖਿਓ ਆਇਦਰ ਨੂੰ ਧਿਆਨ ਦਿਓ ਵੀ ਹੋਈ ਕੀ ਜਾਂਦਾ ਚੱਕ ਕੇ ਮੂੰਹ ਮਗਰ ਤਰੇ ਫਿਰਦੇ ਫਲਾਨ ਲੀਡਰ ਆਇਆ ਜੀ ਫਲਾਨਾ ਆਇਆ ਜੀ ਮੁਰੇ ਬਹਿ ਜਾਣਗੇ ਚੌੜੇ ਹੋ ਕੇ ਕੁਰਸੀਆਂ ਉਤੇ ਜਿੰਦਾਬਾਦ ਜਿੰਦਾਬਾਦ ਤੇਰੇ ਯਰਤਾ ਹੈਗੀ ਵੀ ਆ ਉੱਠ ਕੇ ਸਵਾਲ ਕਰ ਲਵਾਂਗੇ ਵੀ ਆ ਨੌਕਰੀਆਂ ਬਾਰੇ ਸਵਾਲ ਕਰਦਾ ਲੱਖਾਂ ਸਦਾਨਾ ਆ ਜ਼ਮੀਨਾਂ ਬਾਰੇ ਸਵਾਲ ਕਰਦਾ ਇਹਦਾ ਜਵਾਬ ਦੇ ਕੇ ਜਾਓ ਇੰਨੀ ਜ਼ਮੀਨ ਪੰਜਾਬ ਦੀ ਕਿਉਂ ਵੇਚ ਰਹੇ ਹੋ ਜਬ ਵੇਚ ਚੁੱਕੇ ਹਾਂ ਤੂੰ ਪਾਨਸਿਆ ਕਦੇ ਕਹਿੰਦਾ ਹੁੰਦਾ ਸੀਗਾ ਜਦੋਂ ਆ ਥਰਮਲ ਦਾ ਰੌਲਾ ਪਿਆ ਬਰਨਡੇ ਵਾਲੇ ਦਾ ਕਿ ਥਰਮਲ ਨੂੰ ਅਸੀਂ ਵਿਕਣ ਨਹੀਂ ਦੇਵਾਂਗੇ ਅਸੀਂ ਉਹਨੂੰ ਚਲਾਵਾਂਗੇ ਜੋ ਮਰਜ਼ੀ ਕਰਨਾ ਪਵੇ ਇਹ ਥਰਮਲ ਦਾ ਧੂਆਂ ਬੰਦ ਕਰਦਾ ਫਲਾਣੀ ਲੀਡਰਾਂ ਨੇ ਫਲਾਣਾ ਨੇ ਕਰਤਾ ਮਨਪ੍ਰਿਤ ਨੇ ਕਰਤਾ ਉਹਨੇ ਕਰਤਾ ਉਹਨੇ ਕਰਤਾ ਹੁਣ ਤੂੰ ਉਸੇ ਥਰਮਲ ਦੀ 168 ਕਿੱਲੇ ਜ਼ਮੀਨ ਚੱਕਤੀ ਉਸੇ ਬਟੰਡੇ ਦੇ ਵਿੱਚ ਡੈਰੀ ਵਿਭਾਗ ਦੀ ਜ਼ਮੀਨ ਜਿਹੜੇ ਲਟਾਇਰੇ ਤੁਸੀਂ ਮਰੇ ਲਾਏ ਹੋਏ ਬਟੰਡੇ ਵਾਲੇ ਮਾਲ ਵਿੱਚੋਂ ਵਧਰਾ ਸਕਣਗੇ ਉਹ ਡੈਰੀ ਵਿਭਾਗ ਦੀ ਜ਼ਮੀਨ ਤੁਸੀਂ ਉਹ ਵੀ ਚੱਕਤੀ ਜਿਹੜੀ ਕੌਡੀਆਂ ਦੇ ਭਾਅ ਤੁਸੀਂ ਦੇਵੋਗੇ ਜਿਹੜੀ ਅਰਬਾਂ ਖਰਬਾਂ ਦੀ ਜ਼ਮੀਨ ਹੈ ਆਹ ਦੇ ਲਾਚਾਂ ਕਰਕੇ ਇੱਥੇ ਹੱਦ ਹੋ ਗਈ ਆ ਅਮਰਤਪਾਲ ਦੀ ਆਪਾਂ ਗੱਲ ਕਰ ਲਗੇ ਕਹਿੰਦੇ 5000 ਸਫੇ ਦਾ ਇਹਨਾਂ ਨੇ ਜਵਾਬ ਦਿੱਤਾ ਹਾਈ ਕੋਰਟ 'ਚ 5000 ਸਫੇ ਦਾ ਪੰਜਾਬ ਸਰਕਾਰ ਨੇ ਕੀ ਦਿੱਤਾ ਕਹਿੰਦੇ ਜੀ ਜੇ ਇਹ ਬੰਦਾ ਪੈਰੋਲ ਤੇ ਬਾਹਰ ਆ ਗਿਆ ਇਹ ਉਥੇ ਲੋਕ ਸਭਾ ਚਲਿਆ ਗਿਆ ਤਾਂ ਦੇਸ਼ ਦੀ ਸੁਰੱਖਿਆ ਨੂੰ ਬਹੁਤ ਵੱਡਾ ਖਤਰਾ ਖੜਾ ਹੋ ਜਾਣਾ ਜੀ ਇਹ ਤਾਂ ਅੰਦਰ ਬੈਠਾ ਕਹਿੰਦੇ 15 ਬੰਦਿਆਂ ਦੇ ਨੂੰ ਕਤਲ ਕਰਨ ਦਾ ਇਹ ਤਾਂ ਬੰਦਾ ਅੰਦਰੋਂ ਬੈਠਾ ਸਕੀਮ ਘੜ ਰਿਹਾ ਸੀ ਅੰਦਰ ਬੈਠਾ ਬੰਦਾ ਇਹ ਬਿਅੰਦ ਬਣਾ ਰਿਆ ਸੀ ਸਾਜ਼ਿਸ਼ ਕਰ ਰਿਆ ਸੀ 15 ਬੰਦੇ ਕਤਲ ਕਰਨੇ ਆ ਹੱਦ ਹੋ ਗਈ ਸਾਡੀ ਆ ਜਿਹੜੇ ਕੋ ਸਾਡੇ ਬੰਦੇ ਸਾਡੀ ਖਾਤਰ ਸਾਡੀਆਂ ਨਸਲਾਂ ਖਾਤਰ ਸਾਡੇ ਜਵਾਕਾਂ ਨੂੰ ਚਟਿਆਂ ਤੋਂ ਬਚਾਉਣ ਦੀ ਖਾਤਰ ਸਾਡੇ ਪਾਣੀਆਂ ਦੀ ਖਾਤਰ ਸਾਡੀ ਧਰਤੀ ਦੀ ਖਾਤਰ ਕੋਈ ਬੰਦਾ ਬੋਲਦਾ ਉਹਨੂੰ ਚੱਕ ਕੇ ਅੰਦਰ ਸਿੱੜ ਦਿੰਦੇ ਆ ਐਨਐਸਏ ਲਾ ਕੇ ਉਹਦੇ ਖਿਲਾਫ ਇਹ ਜਿਹੀਆਂ ਸ਼ਾਹਸ਼ਾ ਰਚੀ ਜਾਂਦੀਆਂ ਨੇ ਸਾਡੇ ਲੋਕ ਭੇਡਾਂ ਮੰਨ ਕੇ ਮਗਰ ਜਾਂਦਾ ਵਾ ਜੰਦਾ ਵਾ ਪਰ ਤੁਹਾਨੂੰ ਭੇਡਾਂ ਦਾ ਕਹਿ ਕੇ ਹੋਰ ਕੀ ਕਹਿ ਕੇ ਦੱਸੋ ਮੈਨੂੰ ਜਵਾਬ ਦਿਓ ਚੱਟਾ ਰੁਗ ਗਿਆ ਜਦ ਨਸ਼ਿਆਂ ਬਰੋਧ ਰੁਗ ਗਿਆ ਚੱਟਾ ਕਿੰਨੇ ਮਰਦੇ ਆ ਪਤਾ ਕੁਝ ਅੰਕੜੇ ਹੈਗੇ ਆ ਦਰਜਨਾ ਮਰਦੇ ਆ ਦਰਜਨਾ ਦਰਜਨਾ ਹਫਤੇ ਦੇ ਦਰਜਨਾ ਬੰਦੇ ਮਰ ਜਾਂਦੇ ਨੌਜਵਾਨ ਮੁੰਡੇ ਟੀਕੇ ਲਾ ਲ ਕੇ 18 20 ਸਾਲ ਦੇ ਇਕ ਕੰਨ ਬਾਈ ਪਾਗਲ ਹੋ ਗਏ ਲੋਕ ਪਾਗਲ ਹੋਣਗੇ ਬਾਈ ਹਲੇ ਹੋਏ ਨਹੀਂ ਹੋਣਗੇ ਕੰਦਾ ਟੱਕਰਾ ਮਾਰਾ ਕਰੇ ਕੰਨਾਂ ਟੱਕਰਾ ਵੀ ਅਸੀਂ ਕੀ ਕੀ ਅਸੀਂ ਕੀ ਗਲਤੀ ਕਰ ਰਹੇ ਹਾਂ ਹਲੇ ਨਹੀਂ ਯਾਰ ਸਾਡੇ ਲੋਕਾਂ ਨੂੰ ਸਮਝ ਆਉਂਦੀ ਹੱਦ ਹੋ ਗਈ ਯਾਰ ਕਿਹੜੇ ਗੱਲ ਦਾ ਚਾਹ ਸਾਨੂੰ ਕਿੱਥੋਂ ਪੰਜਾਬ ਸੁੱਖਾਂ 'ਚ ਬਸਦਾ ਕਿੱਥੋਂ ਪੰਜਾਬ ਰੰਗਲਾ ਬਣ ਗਿਆ ਤੁਸੀਂ ਅੱਜ ਬੁੱਟਾਂ 'ਚ ਤੁਰੇ ਫਿਰਦੋਂ ਚੱਕ ਕੇ ਝੰਡੇ ਦੱਸੋ ਮੈਨੂੰ ਕਿਹੜੀ ਗੱਲ ਤੋਂ ਦੱਸਤਾ ਉਹ ਵੀ ਪੰਜਾਬ ਦਾ ਆਸ ਹੋਰ ਗਿਆ ਕੋਈ ਮੈਨੂੰ ਇੱਕ ਕੰਮ ਬੱਕਰ ਕੋਈ ਭਗਤ ਇੱਕ ਬੱਕਰ ਦਾ ਭਗਤ ਕੋਈ ਮੈਨੂੰ ਕਦੇ ਇੱਥੇ ਅਗ ਲਿਖ ਕੇ ਦੱਸ ਦੇ ਵੀ ਆਹ ਕਮ ਬਬਕਰ ਨੇ 4 ਸਾਲ ਚੰਗਾ ਕਰਤਾ ਸਮਝੋ ਸਮਝੋ ਆਪਦੀ ਆਉਣ ਵਾਲੀਆਂ ਨਸਲਾਂ ਦੇ ਕਿ ਖੂਪਟ ਰਹੇ ਹਾਂ ਟੋਏ ਖਾਤੇ ਪਟ ਰਹੇ ਹਾਂ ਉਹਨਾਂ ਦੇ ਕਾਤਲ ਲੋਕ ਆ ਤੁਸੀਂ ਕਾਤਲ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਕਾਤਲ ਲੋਕ ਆ ਜਿਹੜੇ ਅੱਜ ਨਜ ਪਿੱਛੇ ਆਪ ਦੇ ਕੋਈ ਮਾੜਿਆਂ ਮੋਟਿਆਂ ਲਾਚਾਂ ਪਿੱਛੇ ਮਾੜੀਆਂ ਮੋਟੀਆਂ ਪੂਛਾਂ ਲਵਾ ਕੇ ਮੰਗਰ ਤੁਸੀਂ ਕਿਸੇ ਗਰਜਾਂ ਪਿੱਛੇ ਇਹਨਾਂ ਗਦਾਰਾਂ ਦੇ ਮਗਰ ਤੁਸੀਂ ਪਰ ਹਟਾ ਦਿੰਦੇ ਫਿਰਦੇ ਝੰਡੇ ਚੱਕੀ ਫਿਰਦੇ ਜੇ ਹਾਇ ਕਿਸੇ ਬੌਕਰ ਦੇ ਭਗਤ ਚਿਕਰੇ ਬੌਕਰ ਦੀ ਭੇਡ ਚ ਹਿੰਮਤ ਤਾਂ ਮੇਰੀਆਂ ਗੱਲਾਂ ਨਾਲ ਤਰਕ ਨਾਲ ਦਲੀਲ ਨਾਲ ਜਵਾਬ ਦੇ ਦਿਓ ਆਕੇ ਵੀ ਆਹ ਜਿਹੜੀਆਂ ਮੈਂ ਗੱਲਾਂ ਕਹਿੰਦਾ ਵੀ ਇੰਨੀ ਇੰਨੀ ਜ਼ਮੀਨ ਇਹਨਾਂ ਨੇ ਨਿਸ਼ਾਨਦੇਹੀ ਕਰਤੀ ਇੰਨੀ ਨੀ ਜ਼ਮੀਨ ਵੇਚਤੀ ਇੰਨੀ ਪੁੱਡਾ ਕੋਲੇ ਇੰਨੀ ਗਲਾਡਾ ਕੋਲੇ ਇੰਨੀ ਗਮਾਡਾ ਕੋਲੇ ਇਹ ਹਵਾਲੇ ਕਰ ਚੁੱਕੇ ਆ ਨੋਟੀਫਿਕੇਸ਼ਨ ਹੋ ਚੁੱਕੇ ਆ ਡਿਊਟੀਆਂ ਅਧਿਕਾਰੀਆਂ ਦੀਆਂ ਲੱਗ ਚੁੱਕੀਆਂ ਨੇ ਟੈਂਡਰ ਹੋ ਚੁੱਕੇ ਐ ਫਰਮ ਕਲੋਨੀਆ ਨੂੰ ਢਾਉਣ ਦੇ ਸੋਡੀਆਂ ਇੰਨੀਆਂ ਨੌਕਰੀਆਂ ਬਾਹਰਲੇ ਬੰਦਿਆਂ ਕੋਲ ਜਾ ਚੁੱਕੀਆਂ ਨੇ ਕੋਈ ਬੋਕਰ ਦੀ ਭੇਡ ਮੈਨੂੰ ਆ ਕੇ ਜਵਾਬ ਦੇ ਦਿਓ ਥੱਲੇ ਆ ਕੇ ਤੁਸੀਂ ਦੂਜੀ ਤੀਜੀ ਗੱਲਾਂ ਲਿਖਦੇ ਹੋ ਤੁਹਾਡੇ ਪੱਲੇ ਲੇਖਣ ਆਹੀ ਜੋ ਕਰਿਆ ਤੁਸੀਂ ਕੱਲੀਆਂ ਟਿੱਪਣੀਆਂ ਕਰਨ ਜੋ ਕਰਿਆ ਜਾਂ ਆਦਾ ਜਿਹੜਾ ਹੁੰਦਾ ਹੈ ਇਹਨੂੰ ਲੋਕ ਲੋਕ ਜਾ ਕਰਕੇ ਜੰਦਾ ਲਾ ਕੇ ਤੁਸੀਂ ਗਾਲਾਂ ਕੱਢਣ ਵਾਲੇ ਹੋ ਹਿੰਮਤ ਨਹੀਂ ਹੈਗੀ ਤੁਹਾਡੇ ਚ ਕਿਤੇ ਮੇਰੀ ਇੱਕ ਗੱਲ ਦਾ ਜਵਾਬ ਦੇ ਦੇ ਤੁਹਾਡਾ ਬੌਸ ਆ ਸਤੌਜਲਾ ਮਹਾਰਾਜ ਦੇ ਦੇ ਜਾਂ ਤੁਹਾਡੇ ਚ ਕੋਈ ਹਿੰਮਤ ਹੈ ਜਾ ਕੇ ਬੰਦਾ ਲੈ ਬੋਕੀ ਦੱਸ ਦੇ ਜਾ ਕੋਈ ਆ ਜਾਓ ਲੈ ਬੋਕੀ ਦੀ ਦੱਸ ਦੇ ਮੈਂ ਗਲਤਾਂ ਇੱਥੇ ਮੈਂ ਕਹਿੰਦਾ ਵੀ ਆਹ ਜਮੀਨਾਂ ਨੂੰ ਵੇਚਦੀਆਂ ਵੇਚ ਰਹੀ ਹੈ ਗਲਤਾਂ ਆਹ ਨੌਕਰੀਆਂ ਬਾਹਰਲੇ ਨੂੰ ਦੇਤੀਆਂ ਮੈਂ ਗਲਤਾਂ